ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਛਿਆਸੀ ਨੰਬਰ ਟੈਸਟ ਸਰਲ ਕਰੋ ਦੇ ਬਿਆਲੀ ਨੰਬਰ ਸਵਾਲ ਤੇ ਆ ਗਏ। ਤਾਂ ਬੇਟਾ ਇਹਦੇ ਵਿੱਚ ਚੌਂਹਠ ਘਟਾਓ ਅਠੱਤੀ, ਚੌਂਹਠ ਘਟਾਓ ਅਠੱਤੀ ਗੋਲ ਬ੍ਰੈਕਟ ਦੇ ਵਿੱਚ ਆ। ਸਭ ਤੋਂ ਪਹਿਲਾਂ ਆਪਾਂ ਛੋਟੀ ਬ੍ਰੈਕਟ ਹੱਲ ਕਰਨੀ ਹੈ। ਤਾਂ ਇਹ ਆ ਗਏ ਛੱਬੀ, ਛੋਟੀ ਬ੍ਰੈਕਟ ਖਤਮ ਹੋ ਗਈ, ਕਰਲੀ ਬ੍ਰੈਕਟ ਰਹਿ ਗਈ ਛੱਬੀ, ਤਾਂ ਆ ਗੁਣਾ ਚਾਰ, ਆ ਕਰਲੀ ਬ੍ਰੈਕਟ ਵੀ ਬੰਦ, ਭਾਗ ਤੇਰਾਂ। ਠੀਕ ਹੈ, ਛੱਬੀ ਨੂੰ ਚਾਰ ਦੇ ਨਾਲ ਗੁਣਾ ਕਰ ਦਿੰਨੇ ਆ, ਚਾਰ ਛੀਕਾ ਚੌਵੀ, ਚਾਰ ਦੂਣੀ ਅੱਠ ਤੇ ਦੋ ਦਸ, ਇੱਕ ਸੌ ਚਾਰ ਤਕਸੀਮ ਤੇਰਾਂ। ਠੀਕ ਹੈ, ਤਾਂ ਤੇਰਾਂ ਨੇ ਜਾ ਕੇ ਜਦੋਂ ਇਹਨੂੰ ਕੱਟ, ਤੇਰਾਂ ਏਕਮ ਤੇਰਾਂ, ਤੇਰੋ ਅੱਠ ਇੱਕ ਸੌ ਚਾਰ। ਠੀਕ ਹੈ ਬੇਟਾ, ਤਾਂ ਅੱਠ ਉੱਤਰ ਆ ਗਿਆ ਸਾਡਾ ਸੀ ਵਨ। ਬੇਟਾ ਅੱਠ ਆਪਸ਼ਨ ਦਿੰਦਾ ਪਿਆ, ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਰਤਾਲੀ। ਤਾਂ ਸਵਾਲ ਨੰਬਰ ਤਰਤਾਲੀ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਸੌਖਾ ਜਿਹਾ ਹੀ ਕੰਮ ਹੈਗਾ, ਹੁਣ ਤਾਂ ਸੌਖੇ ਸਵਾਲ ਆ ਗਏ। ਪਹਿਲਾਂ ਬੇਟਾ ਅਸੀਂ ਗੋਲ ਬ੍ਰੈਕਟ ਨੂੰ ਹਟਾਵਾਂਗੇ, ਪੰਜ ਮਾਈਨਸ ਤਿੰਨ ਦੋ, ਠੀਕ ਹੈ, ਸੱਤ ਮਾਈਨਸ ਕਰਲੀ ਬ੍ਰੈਕਟ ਸ਼ੁਰੂ ਛੇ, ਛੇ ਮਾਈਨਸ ਪੰਜ ਮਾਈਨਸ ਤਿੰਨ ਦੋ ਰਹਿ ਗਏ, ਕਰਲੀ ਬ੍ਰੈਕਟ ਬੰਦ। ਫਿਰ ਆਪਾਂ ਬੇਟਾ ਕਰਲੀ ਬ੍ਰੈਕਟ ਹਟਾਣੀ ਹੈ, ਛੇ ਮਾਈਨਸ ਦੋ ਚਾਰ ਰਹਿ ਗਏ, ਸੱਤ ਮਾਈਨਸ ਚਾਰ ਬਰਾਬਰ ਤਿੰਨ ਉੱਤਰ ਆ ਜਾਂਦਾ ਪਿਆ ਸਾਡਾ। ਠੀਕ ਹੈ, ਬਸ ਇੰਨਾ ਕੀ ਕੰਮ ਆ। ਤਾਂ ਏ ਵਨ ਨੂੰ ਬੇਟਾ ਤਿੰਨ ਆਨਸਰ ਦਿੰਦਾ ਪਿਆ, ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੁਤਾਲੀ। ਸਵਾਲ ਨੰਬਰ ਚੁਤਾਲੀ ਦੇ ਵਿੱਚ ਧਿਆਨ ਨਾਲ ਦੇਖੋ ਤੁਸੀਂ ਇਹ ਕੀ ਕਹਿੰਦਾ ਪਿਆ ਸਵਾਲ ਨੰਬਰ ਚੁਤਾਲੀ ਦੇ ਵਿੱਚ। ਆ ਬੇਟਾ ਸਰਲ ਕਰੋ ਦਾ ਸਵਾਲ ਹੈਗਾ ਆ। ਠੀਕ ਹੈ, ਤਾਂ ਨੌ ਸੀ ਇੱਕ ਬਟਾ ਤਿੰਨ, ਆਪਾਂ ਸਹੀ ਬਟੇ ਭੰਨ ਲੈਂਦੇ ਹਾਂ ਪਹਿਲਾਂ। ਇਹ ਬਣ ਗਏ ਤਿੰਨ ਨਾਇਆ ਸਤਾਈ ਤੇ ਇੱਕ ਅਠਾਈ ਬਟਾ ਤਿੰਨ ਬੇਟਾ, ਅਠਾਈ ਬਟਾ ਤਿੰਨ ਤਕਸੀਮ ਤਿੰਨ ਬਟਾ ਪੰਜ। ਠੀਕ ਹੈ ਬੇਟਾ, ਅਠਾਈ ਬਟਾ ਤਿੰਨ ਤਕਸੀਮ ਤਿੰਨ ਬਟਾ ਪੰਜ, ਤਾਂ ਤਿੰਨ ਬਟਾ ਪੰਜ ਦਾ ਜਿਹੜਾ ਹੈਗਾ ਗੁਣਾ ਹੁੰਦੀ ਹੈ। ਪਹਿਲਾਂ ਇਹ ਦਾ ਹੀ ਹੱਲ ਕਰਨਾ, ਦਾ ਸੱਤ ਬਟਾ ਨੌ ਗੁਣਾ ਚਾਰ ਬਟਾ ਪੰਜ। ਠੀਕ ਹੈ ਬੇਟਾ, ਤਾਂ ਆਹ ਕੱਟੇ ਜਾਣਗੇ, ਤਿੰਨ ਏਕਮ ਤਿੰਨ, ਤਿੰਨ ਤੀਏ ਨੌ, ਤਾਂ ਇਹ ਬਣ ਗਏ ਬੇਟਾ ਅਠਾਈ ਬਟਾ ਤਿੰਨ ਤਕਸੀਮ ਸੱਤ ਬਟਾ ਪੰਦਰਾਂ, ਸੱਤ ਏਕਮ ਸੱਤ, ਪੰਜ ਤੀਏ ਪੰਦਰਾਂ, ਅਠਾਈ ਬਟਾ ਤਿੰਨ ਤਕਸੀਮ ਸੱਤ ਬਟਾ ਪੰਦਰਾਂ ਗੁਣਾ ਚਾਰ ਬਟਾ ਪੰਜ, ਠੀਕ ਹੈ ਬੇਟਾ। ਤਾਂ ਤਕਸੀਮ ਨੂੰ ਅਸੀਂ ਗੁਣਾ 'ਚ ਬਦਲ ਲੈਂਦੇ ਹਾਂ। ਇਹ ਬਣ ਗਿਆ ਅਠਾਈ ਬਟਾ ਤਿੰਨ ਗੁਣਾ ਪੰਦਰਾਂ ਬਟਾ ਸੱਤ ਗੁਣਾ ਚਾਰ ਬਟਾ ਪੰਜ, ਠੀਕ ਹੈ ਬੇਟਾ। ਤਾਂ ਇਹ ਬੇਟਾ ਅਠਾਈ ਬਟਾ ਤਿੰਨ ਗੁਣਾ ਪੰਦਰਾਂ ਗੁਣਾ ਚਾਰ ਬਟਾ ਪੰਜ, ਤਾਂ ਇਹ ਬੇਟਾ ਆਪਾਂ ਕੱਟ ਦੇਵਾਂਗੇ। ਤਿੰਨ ਪੰਜ ਪੰਦਰਾਂ, ਪੰਜ ਨਾਲ ਪੰਜ ਕੱਟੇ ਗਏ, ਸੱਤੂ ਚੌਕਾ ਅਠਾਈ ਤੇ ਚਾਰ ਚੌਕੇ ਸੋਲਾਂ ਸਾਡਾ ਉੱਤਰ ਆ ਜਾਊਗਾ, ਠੀਕ ਹੈ ਬੇਟਾ। ਸੋਲਾਂ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰਦੇ ਹਾਂ। ਤਾਂ ਬੇਟਾ ਡੀ ਵਨ ਦੇ ਵਿੱਚ ਆਲਟਰਨੇਟਿਵ ਆਨਸਰ ਹੈ ਜਿਹੜਾ, ਇਹ ਸਾਨੂੰ ਸੋਲਾਂ ਦਿੰਦਾ ਪਿਆ। ਡੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਆ ਡੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਚੁਤਾਲੀ। ਅੱਗੇ ਆ ਗਿਆ ਬੇਟਾ। ਚਲੋ ਬੇਟਾ, ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।